ਨਾਭਾ ਦੇ ਸਰਕੂਲਰ ਰੋਡ ਤੇ ਸੜਕੀ ਹਾਦਸਿਆਂ ਨੇ ਇੱਕ ਵਾਰੀ ਫਿਰ ਲੋਕਾਂ ਦੀ ਜਾਨ ਲੈ ਲਈ। ਸਿਰਫ ਇੱਕ ਸਾਲ ਵਿੱਚ ਹੀ ਦਰਜਨ ਦੇ ਕਰੀਬ ਕੀਮਤੀ ਲੋਕ ਇਸ ਖੂਨੀ ਰਸਤੇ ਤੇ ਆਪਣੀ ਜਾਨ ਗਵਾ ਚੁੱਕੇ ਹਨ। ਲੋਕਾਂ ਦਾ ਰੋਸ ਇਹਨਾਂ ਹਾਦਸਿਆਂ ਤੇ ਸੱਤਾਧਾਰੀ ਸਰਕਾਰ ਅਤੇ ਲੋਕਲ ਪ੍ਰਸ਼ਾਸਨ ਦੀ ਬੇਪਰਵਾਹੀ ਦੇ ਖਿਲਾਫ ਬਰਸ ਰਿਹਾ ਹੈ। ਇਸ ਰੋਸ ਦੇ ਤੌਰ ਤੇ ਪੀੜਤ ਪਰਿਵਾਰਾਂ ਅਤੇ ਸਥਾਨਕ ਨਿਵਾਸੀਆਂ ਨੇ ਅੱਜ ਕੈਂਡਲ ਮਾਰਚ ਕੱਢਿਆ। ਕੈਂਡਲ ਮਾਰਚ ਵਿੱਚ ਭਾਰੀ ਗਿਣਤੀ ਵਿੱਚ ਲੋਕਾਂ ਨੇ ਹਿੱਸਾ ਲੈ ਕੇ ਸਰਕਾਰ ਅਤੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਕਿ ਹੁਣ ਉਹਨਾਂ ਦੀਆਂ ਸਮੱਸਿਆਵਾਂ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾਵੇਗਾ। ਜ਼ਿਕਰਯੋਗ ਹੈ ਕਿ ਪਿਛਲੇ ਦਸ ਸਾਲਾਂ ਦੌਰਾਨ ਸਰਕੂਲਰ ਰੋਡ ਦੇ ਨੇੜੇ ਦੋ ਕਿਲੋਮੀਟਰ ਖੇਤਰ ਵਿੱਚ ਟ੍ਰੈਫਿਕ ਸਮੱਸਿਆਵਾਂ ਦਾ ਕੋਈ ਹੱਲ ਨਹੀਂ ਨਹੀਂ ਕੀਤਾ ਗਿਆ। ਲੋਕਾਂ ਨੇ ਪ੍ਰਸ਼ਾਸਨ ਨੂੰ ਸਪਸ਼ਟ ਸੁਨੇਹਾ ਦਿੱਤਾ ਕਿ ਨਜਾਇਜ਼ ਕਬਜ਼ਿਆਂ ਨੂੰ ਹਟਾਉਣਾ, ਸੜਕ ਨੂੰ ਚੌੜਾ ਕਰਨਾ, ਡਿਵਾਈਡਰ ਬਣਾਉਣਾ, ਟ੍ਰੈਫਿਕ ਲਾਈਟਾਂ ਅਤੇ ਮੁਲਾਜ਼ਮਾਂ ਵਿੱਚ ਵਾਧਾ ਕਰਨ ਵਰਗੀਆਂ ਮੰਗਾਂ ਤੁਰੰਤ ਪੂਰੀਆਂ ਕੀਤੀਆਂ ਜਾਣ। ਲੋਕਾਂ ਦਾ ਕਹਿਣਾ ਹੈ ਕਿ ਨਾਭਾ ਦੀ ਸਰਕੂਲਰ ਰੋਡ ਹੁਣ ਖੂਨੀ ਸੜਕ ਬਣ ਚੁੱਕੀ ਹੈ ਅਤੇ ਉਹ ਆਪਣਾ ਸੰਘਰਸ਼ ਜਾਰੀ ਰੱਖਣਗੇ ਤਾਂ ਜੋ ਦੁਬਾਰਾ ਕਿਸੇ ਦੀ ਜਾਨ ਇਸ ਖਤਰਨਾਕ ਸੜਕ ਤੇ ਨਾ ਜਾਵੇ।
ਇਹ ਜੀ ਬਹੁਤ ਲੰਮੇ ਸਮੇਂ ਤੋਂ ਸੰਵਾਦ ਗਰੁੱਪ ਵੱਲੋਂ ਤੇ ਹੋਰ ਨਾਭਾ ਨਿਵਾਸੀਆਂ ਵੱਲੋਂ ਡਿਮਾਂਡ ਚੱਲ ਰਹੀ ਸੀਗੀ ਕਿ ਜਿਹੜੀ ਸਰਕੂਲਰ ਰੋਡ ਹੈ ਆਪਣੀ ਨਾਭੇ ਦੀ, ਇਹਦੇ ਤੇ ਬਹੁਤ ਜ਼ਿਆਦਾ ਐਕਸੀਡੈਂਟ ਹੋ ਰਹੇ ਹਨ because of ਕੁਛ ਤਾਂ ਜਿਹੜੀ ਰੋਡ ਸੈਂਸ ਲੋਕਾਂ ਨੂੰ ਨਹੀਂ ਹੈ, ਉਹ ਤਾਂ ਆਪਾਂ ਜਾਗਰੂਕ ਕਰਨਾ ਹੀ ਕਰਨਾ, ਲੇਕਿਨ ਜਿਹੜੀਆਂ ਇਨਕਰੋਚਮੈਂਟ ਸੀਗੀਆਂ ਉਹਨਾਂ ਨੂੰ ਹਟਾ ਕੇ ਅਗਰ ਕਲੀਅਰ ਕੀਤਾ ਜਾਵੇ ਤਾਂ ਕਾਫੀ ਜਾਨਾਂ ਕੀਮਤੀ ਬਚ ਸਕਦੀ ਹੈ। ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਤੇ ਪ੍ਰਸ਼ਾਸਨ ਨੂੰ ਜਗਾਉਣ ਲਈ ਅੱਜ ਇਕੱਠ ਕੀਤਾ ਇਹ ਕੈਂਡਲ ਮਾਰਚ ਦੀ ਅੱਜ ਇਕੱਠ।
ਜਿਸ ਤਰ੍ਹਾਂ ਦੇਖਿਆ ਤਾਂ ਕੱਲ ਪ੍ਰਸ਼ਾਸਨ ਹੁਣ ਪਰਾਂ ਹਟਾਇਆ ਹੀ ਸਰਕੂਲਰ ਰੋਡ ਖਾਲੀ ਕਰਾਈ ਹੈ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਵੀ ਕੱਲ ਨੂੰ ਇਹ ਕਿਉਂ ਆਇਆ, ਵੀ ਇਹ ਪਹਿਲਾਂ ਕਿਉਂ ਨਹੀਂ ਆਇਆ?
ਹੈਲੋ, ਸਾਰਿਆਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਵੱਲੋਂ ਹਸਤਾਖਰ ਨਹੀਂ ਕੀਤੇ ਗਏ ਹਨ, ਕਿਰਪਾ ਕਰਕੇ ਉਹ ਹਸਤਾਖਰ ਕਰ ਦੇਣ ਜੀ।
ਇਹ ਕੱਲ੍ਹ ਇਸ ਤਰ੍ਹਾਂ ਹੋਇਆ ਜੀ, ਜਦੋਂ ਲੋਕ ਸਾਰੇ ਇਕੱਠੇ ਹੋ ਗਏ, ਉਹ ਲੋਕਾਂ ਨੂੰ ਪਤਾ ਲੱਗਿਆ ਪ੍ਰਸ਼ਾਸਨ ਨੂੰ ਕਿ ਇਹਨਾਂ ਨੇ ਰੈਲੀ ਕੱਢਣੀ ਹੈਗੀ ਹੈ, ਤਾਂ ਮੈਂ ਕਹਿੰਦਾ ਪ੍ਰਸ਼ਾਸਨ ਅਗਰ ਰੂਟੀਨ ਬਣਾ ਕੇ ਰੱਖੇ ਇਹ ਵਾਲੀ ਤਾਂ ਸਾਨੂੰ ਲੋੜ ਹੀ ਨਹੀਂ ਪੈਣੀ ਰੈਲੀਆਂ ਕੱਢਣ ਦੀ, ਆਪਣੇ ਆਪ ਹੀ ਕੰਮ।
ਇਹ ਕੈਂਡਲ ਮਾਰਚ ਜੀ ਨਾਭੇ ਦੇ ਲੋਕਾਂ ਨੇ ਅਹ ਜਿਹੜੀਆਂ ਕਿ ਰੀਸੈਂਟਲੀ ਬੱਚਿਆਂ ਦੀਆਂ ਡੈਥ ਹੋਈਆਂ ਨੇ, ਉਹਨਾਂ ਦੀ ਯਾਦ ਦੇ ਵਿੱਚ ਕੈਂਡਲ ਮਾਰਚ ਕੀਤਾ ਹੈ।
ਜਿਹੜੇ ਵੀ ਹੁਣੇ ਐਂਟਰ ਕੀਤੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਐਂਟਰੈਂਸ ਤੇ ਹਸਤਾਖਰ ਕਰ ਦੇਣ ਜੀ।
ਔਰ ਸਰਕਾਰ ਤੋਂ ਸਾਡੀਆਂ ਮੰਗਾਂ ਨੇ ਕਿ ਵੀ ਜਿਹੜੀ ਇਹ ਸਰਕੂਲਰ ਰੋਡ ਹੈ, ਖੂਨੀ ਰੋਡ ਬਣ ਗਈ ਹੈ, ਖੂਨੀ ਸੜਕ ਬਣ ਗਈ ਹੈ, ਇਸ ਨੂੰ ਇੱਕ ਤਾਂ ਚੌੜਾ ਕੀਤਾ ਜਾਵੇ, ਚੌੜਾ ਕਰਕੇ ਇਹਦੇ ਵਿਚਕਾਰ ਡਿਵਾਈਡਰ ਬਣਾਇਆ ਜਾਵੇ, ਜਿੱਥੇ ਜਿੱਥੇ ਚੌਂਕ ਨੇ ਉੱਥੇ ਟ੍ਰੈਫਿਕ ਲਾਈਟਾਂ ਲਾਈਆਂ ਜਾਣ ਤੇ ਨਾਭੇ ਦੇ ਆਲੇ ਦੁਆਲੇ ਰਿੰਗ ਰੋਡ ਬਣਨੀ ਚਾਹੀਦੀ ਹੈ। ਰਿੰਗ ਰੋਡ ਤੋਂ ਇਲਾਵਾ ਜਿੱਥੇ ਜਿੱਥੇ ਇੰਕਰੋਚਮੈਂਟ ਆ, ਜਿਹੜੀ ਆਪਣੀ ਸਰਕੂਲਰ ਰੋਡ ਹੈ, ਇਹਦੇ ਆਲੇ ਦੁਆਲੇ ਦਸ ਦਸ ਫੁੱਟ ਬਰਮ, ਉਹ ਬਰਮ ਦੇ ਉੱਤੇ ਦਸ ਦਸ ਫੁੱਟ ਜਿਹੜਾ ਕਲੀਨ ਹੋਣੀ ਚਾਹੀਦੀ, ਕਲੀਅਰ ਹੋਣੀ ਚਾਹੀਦੀ ਇੰਕਰੋਚਮੈਂਟਸ।
ਮੈਂ ਕਹਿੰਦਾ ਬਹੁਤ ਅੱਛਾ।
ਆਪਣੇ ਸੂਏ ਦੇ ਨਾਲ ਨਾਲ ਪਾਰਵਤੀ ਦੇ ਖੋਖੇ ਤੋਂ ਲੈ ਕੇ ਉੱਥੇ ਮੈਂ ਮੈਂ ਸਾਰੀ ਸੜਕ ਤੋਂ ਲੈ ਕੇ ਅੱਗੇ ਤੱਕ ਜਗ੍ਹਾ ਪਈ ਹੈ। ਆਪਾਂ ਦੇਖੋ, ਸ਼ਾਹੀ ਸਮਾਧਾਂ 'ਚ ਖੜੇ ਹਾਂ, ਇਹਦੇ ਸਾਹਮਣੇ ਜਗ੍ਹਾ ਪਈ ਹੈ। ਉਸ ਜਗ੍ਹਾ ਤੋਂ ਤੋਂ ਸੜਕ ਨੂੰ ਹੈ ਜਿਹੜਾ ਚੌੜਾ ਕੀਤਾ ਜਾਵੇ, ਚੌੜਾ ਕਰਕੇ ਵਿੱਚ ਡਿਵਾਈਡਰ ਲਗਾਏ ਜਾਣ, ਸਪੀਡ ਬ੍ਰੇਕਰ ਔਰ ਟ੍ਰੈਫਿਕ ਲਾਈਟਾਂ ਲਗਾਈਆਂ ਜਾਣ ਤਾਂ ਕਿ ਜਿਹੜੀਆਂ ਇਨੋਸੈਂਟ ਡੈਥਸ ਹੋਈਆਂ ਨੇ ਉਹਨਾਂ ਤੋਂ ਬਚਾਓ।
ਕਿਸ ਤਰ੍ਹਾਂ ਲੱਗਦਾ ਪ੍ਰਸ਼ਾਸਨ ਕੱਲ ਸੜਕ ਤੇ ਉਤਰਿਆ ਜੀ, ਸਾਰਾ ਸਮਾਨ ਚੁੱਕਿਆ, ਕੀ ਪਬਲਿਕ ਸਾਥ ਦੇ ਰਹੀ ਹੈ ਜੀ?
ਤੇ ਪਬਲਿਕ ਸਾਥ ਦੇ ਰਹੀ ਹੈ ਜੀ, ਪਬਲਿਕ ਦਾ ਪ੍ਰੈਸ਼ਰ ਹੈ ਤਾਂ ਹੀ ਜਿਹੜੀ ਪ੍ਰਸ਼ਾਸਨ ਹੈ ਉਹ ਸਮਾਨ ਚੱਕ ਰਿਹਾ। ਜਿਹੜਾ ਜੀ ਇਹਨਾਂ ਦੇ ਇਨਕਰੋਚਮੈਂਟ ਆ ਧੱਕੇ ਨਾਲ ਕਰਦੀਆਂ ਨੇ, ਉਹ ਤਾਂ ਡੰਡੇ ਨਾਲ ਹੀ ਦੂਰ। ਉਹਨਾਂ ਤੇ ਤਾਂ ਜੁਰਮਾਨੇ ਕਰਨ ਦਾ ਪ੍ਰਾਵਧਾਨ ਹੈ, ਉਹਨਾਂ ਦੇ ਐਫ ਆਈ ਆਰ ਕਰਨ ਦਾ ਪ੍ਰਾਵਧਾਨ ਹੈ, ਉਹਨਾਂ ਤੋਂ ਧੱਕੇ ਦੇ ਨਾਲ ਚੱਕਣਾ ਪਊਗਾ। ਜਿਹਨੇ ਲਾ ਤੋੜਨਾ, ਜਿਹਨੇ ਲਾ ਬ੍ਰੇਕ ਕਰਨਾ, ਉਹਦੇ ਵਾਸਤੇ ਤਾਂ ਲਾ ਉਹਨਾਂ ਵਾਸਤੇ ਹੀ ਬਣਿਆ ਹੁੰਦਾ, ਸਾਦਾ ਵਾਸਤੇ ਲਾ ਨਹੀਂ ਬਣਿਆ ਹੁੰਦਾ। ਉਹਨਾਂ ਤੇ ਉਹਨਾਂ ਨੂੰ ਕੋਈ ਉਹਨਾਂ ਨੇ ਜਿਹੜਾ ਹੈਗਾ ਧੱਕਾ ਕਰਿਆ ਜਾਵੇ, ਉਹਨਾਂ ਨਾਲ ਸਖਤੀ ਕਰੀ ਜਾਵੇ, ਤਾਂ ਹੀ ਉਹ ਜਿਹੜਾ ਹੈਗਾ ਆਮ ਜਨਤਾ ਨੂੰ ਜਿਉਣ ਦਾ ਹੱਕ ਰਹੂਗਾ।
ਦੇਖੋ ਜੀ, ਜਿਹੜਾ ਅੱਜ ਦਾ ਕੈਂਡਲ ਮਾਰਚ ਹੈ, ਇਹ ਸਭ ਤੋਂ ਪਹਿਲਾਂ ਉਹਨਾਂ ਲੀਡਰ ਸਾਹਿਬਾਨ ਤੇ ਇੱਕ ਬਹੁਤ ਵੱਡੀ ਚਪੇੜ ਹੈ ਜਿਹੜੇ ਸਾਡੇ ਸਮਾਜ ਨੂੰ ਸੁਧਾਰਨ ਦੇ ਵਿੱਚ, ਸਾਡੀਆਂ ਜਿਹੜੇ ਸੜਕਾਂ ਦਾ ਜਿਹੜਾ ਪੱਧਰ ਹੈ, ਸੇਫਟੀ ਦਾ ਪੱਧਰ ਹੈ, ਉਹਨੂੰ ਸੁਧਾਰਨ ਦੇ ਵਿੱਚ ਫੇਲ ਹੋਏ ਨੇ। ਅੱਜ ਦਾ ਕੈਂਡਲ ਮਾਰਚ ਸਾਰੇ ਨਾਭਾ ਨਿਵਾਸੀਆਂ ਦੀ ਜਿਹੜਾ ਮਿਲ ਕੇ ਕੀਤਾ ਜਾ ਰਿਹਾ ਹੈਗਾ, ਕਿਉਂਕਿ ਦੀਵਾਲੀ ਤੋਂ ਕੁਝ ਦਿਨ ਪਹਿਲਾਂ ਤਿੰਨ ਬਹੁਮੁੱਲੀਆਂ ਜਾਨਾਂ ਗਈਆਂ ਸੀ, ਜਿਹਦੇ ਵਿੱਚ ਇੱਕ ਨੌਂ ਸਾਲ ਦਾ ਬੱਚਾ ਸੀ। ਪਰ ਸਾਡੇ ਜਿਹੜੇ ਲੀਡਰ ਸਾਹਿਬਾਨ ਸੀ ਉਹ ਦੀਵਾਲੀ ਮਨਾਉਣ 'ਚ ਵਿਅਸਤ ਸੀਗੇ ਤੇ ਭੋਗਾਂ ਤੇ ਜਦੋਂ ਜਾਣਾ ਹੁੰਦਾ ਹੈ ਤੇ ਜਾਂ ਉਹਨਾਂ ਨੇ ਫੋਟੋ ਸ਼ੂਟ ਕਰਨਾ ਹੁੰਦਾ ਹੈ, ਉਹ ਭੋਗਾਂ ਤੇ ਜ਼ਰੂਰ ਜਾਂਦੇ ਨੇ, ਮੱਥਾ ਟੇਕ ਕੇ ਜ਼ਰੂਰ ਆਉਂਦੇ ਨੇ, ਪਰ ਜਿਹੜੀਆਂ ਇੰਨੀਆਂ ਬਹੁਮੁੱਲੀਆਂ ਜਾਨਾਂ ਗਈਆਂ ਨੇ ਉਹਨਾਂ ਦੇ ਬਾਰੇ ਉਹਨਾਂ ਦੇ ਕੋਈ ਵਿਚਾਰ ਨਹੀਂ। ਜੇ ਗਲਤੀ ਨਾਲ ਕੋਈ ਵਿਚਾਰ ਆਂਦਾ ਵੀ ਹੈਗਾ, ਉਹ ਇਹ ਹੁੰਦਾ ਜੀ ਸਰਕਾਰ ਨੇ ਇਹ ਨਹੀਂ ਕੀਤਾ, ਉਹ ਨਹੀਂ ਕੀਤਾ, ਫਲਾਣਾ ਨਹੀਂ ਕੀਤਾ। ਖੁਦ ਉਹ ਸਰਕਾਰਾਂ ਵਿੱਚ ਰਹੇ ਨੇ, ਉਹਨਾਂ ਦੀਆਂ ਕੋਈ ਵੀ ਐਸੀ ਪਾਰਟੀ ਨਹੀਂ ਹੈ ਜਿਹੜੀ ਪੰਜਾਬ ਦੀ ਜਿਹੜੀ ਸੱਤਾ ਵਿੱਚ ਨਾ ਰਹੀ ਹੋਵੇ, ਤੇ ਅੱਜ ਕਹਿਣਾ ਕਿ ਇਹ ਨਹੀਂ ਹੋਇਆ, ਇਹ ਉਹਨਾਂ ਦੇ ਲਈ ਵੀ ਬੜੀ ਲਾਨਤ ਦੀ ਗੱਲ ਹੈ। ਤੇ ਅੱਜ ਤੱਕ ਵੀ ਛੋਟੇ ਜੋ ਨੌਂ ਸਾਲ ਦਾ ਬੱਚਾ ਸੀਗਾ ਨਿਹਾਨ, ਉਹਦੀ ਜਾਣ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਵੀ ਕਿਸੇ ਲੀਡਰ ਨੇ ਕੋਈ ਸਹੁੰ ਚੁੱਕੀ ਹੈ ਕਿ ਅਸੀਂ ਇਸ ਨੂੰ ਸੁਧਾਰਨ ਦੀ, ਸੜਕ ਨੂੰ ਸੁਧਾਰਨ ਦੀ ਗੱਲ ਕਰਾਂਗੇ। ਪ੍ਰਸ਼ਾਸਨ ਨੂੰ ਵੀ ਬਹੁਤ ਵਾਰ ਮੰਗ ਪੱਤੇ ਦਿੱਤੇ ਗਏ ਹਨ, ਪਰ ਕੋਈ ਹੱਲ ਨਹੀਂ ਹੋਇਆ ਜੀ। ਜਿਹੜਾ ਅੱਜ ਦਾ ਇਕੱਠ ਹੈ ਇਹ ਦਿਖਾਉਂਦਾ ਹੈ ਕਿ ਜਿਹੜੇ ਲੋਕ ਨੇ ਸਰਕੂਲਰ ਰੋਡ ਦੀ ਜਿਹੜੀ ਸੁਧਾਰ ਲਈ ਬਹੁਤ ਤਤਪਰ ਨੇ ਤੇ ਉਹ ਚਾਹੁੰਦੇ ਨੇ ਜਲਦੀ ਹੋ ਜਾਵੇ। ਜੇ ਅਸੀਂ ਇੱਕ ਮੰਗ ਪੱਤਰ ਵੀ ਤਿਆਰ ਕਰ ਰਹੇ ਹਾਂ, ਅਸੀਂ ਉਹਦਾ ਮੰਗ ਪੱਤਰ ਹੈ ਉਹ ਜਲਦੀ ਹੀ ਦੇਣਾ ਹੈਗਾ ਪ੍ਰਸ਼ਾਸਨ ਨੂੰ। ਅਗਰ ਉਸ ਮੰਗ ਪੱਤਰ ਤੇ ਨਹੀਂ ਕਾਰਵਾਈ ਹੋਵੇਗੀ ਤਾਂ ਜਿਹੜਾ ਸਾਰਾ ਨਾਭਾ ਦਾ ਸਮਾਜ ਹੈ, ਜਿਹੜੇ ਲੋਕ ਨੇ, ਸੰਵਾਦ ਗਰੁੱਪ ਹੈ ਜਾਂ ਹੋਰ ਬਹੁਤ ਸਾਰੀਆਂ ਸੰਸਥਾਵਾਂ ਇੱਥੇ ਆਈਆਂ ਨੇ, ਉਹ ਇੱਕ ਬਹੁਤ ਵੱਡਾ ਸੰਘਰਸ਼ ਵਿੱਢਣਗੀਆਂ। ਇਹ ਇੱਕ ਪੁਕਾਰ ਹੈ, ਬਹੁਤ ਵੱਡੀ ਪੁਕਾਰ ਹੈ ਪ੍ਰਸ਼ਾਸਨ ਲਈ ਤੇ ਉਹਨਾਂ ਲੀਡਰ ਸਾਹਿਬਾਨ ਲਈ ਜਿਹੜੇ ਚੁੱਪ ਕਰਕੇ ਬੈਠੇ ਹਨ, ਸਿਰਫ ਵੋਟਾਂ ਮੰਗਣ ਦੇ ਵਿੱਚ ਸੰਬੰਧ ਰੱਖਦੇ ਹਨ ਕਿ ਆਓ ਜੀ ਸਾਨੂੰ ਵੋਟ ਦਿਓ, ਅਸੀਂ ਆਹ ਕਰ ਦਾਂਗੇ। ਇੰਨਾ ਲੰਬਾ ਸਮਾਂ ਬੀਤਣ ਦੇ ਬਾਵਜੂਦ ਵੀ ਇਸ ਖੂਨੀ ਸੜਕ ਤੇ ਕੋਈ ਹੱਲ ਨਾ ਹੋਣਾ ਬਹੁਤ ਵੱਡਾ ਹੈ। ਪ੍ਰਸ਼ਾਸਨ ਨੂੰ ਮੰਗ ਹੈ ਕਿ ਡਿਵਾਈਡਰ ਲਗਾਏ ਜਾਣ, ਜਿਹੜੇ ਅਨਅਧਿਕਾਰਤ ਕਬਜ਼ੇ ਆ ਉਹ ਹਟਾਏ ਜਾਣ, ਡਿਵਾਈਡਰ ਲਗਾਏ ਜਾਣ, ਬੱਤੀਆਂ ਲਗਾਈਆਂ ਜਾਣ। ਅਗਰ ਨਹੀਂ ਹੁੰਦਾ ਤਾਂ ਇਹ ਚੇਤਾਵਨੀ ਹੈ, ਇੱਕ ਮੰਗ ਵੀ ਹੈ, ਪੁਰਜ਼ੋਰ ਅਪੀਲ ਵੀ ਹੈ ਪ੍ਰਸ਼ਾਸਨ ਤੇ ਲੀਡਰ ਸਾਹਿਬਾਨ ਨੂੰ ਕਿ ਅਸੀਂ ਫਿਰ ਸੰਘਰਸ਼ ਕਰਾਂਗੇ। ਤੇ ਜਿਹੜਾ ਇੰਨਾ ਵੱਡਾ ਇਕੱਠ ਹੈ ਜੀ, ਇਹ ਉਸ ਸੰਘਰਸ਼ ਦਾ ਪ੍ਰਤੀਕ ਹੈ ਅਤੇ ਦੁੱਖ ਦਾ ਪ੍ਰਤੀਕ ਹੈ।
ਕੀ ਇਹ ਨਹੀਂ ਜਿਹੜਾ ਕੱਲ ਪ੍ਰਸ਼ਾਸਨ ਜਾਗਿਆ ਹੈਗਾ ਕਿ ਹਾਂ ਸਫਾਈ ਕਰਾਈ ਹੈਗੀ ਹੈ, ਸੜਕਾਂ ਵਿੱਚ ਸਫਾਈਆਂ ਕਰਵਾਈਆਂ ਹੈਗੀਆਂ ਨੇ, ਕੀ ਇਹ ਚ ਦੁਕਾਨਦਾਰ ਕੋਈ ਸਾਥ ਦੇ ਰਹੇ ਨੇ ਜਾਂ ਕਿ ਨਹੀਂ?
ਦੇਖੋ ਜੀ, ਦੁਕਾਨਦਾਰਾਂ ਨੂੰ ਸਾਥ ਦੇਣਾ ਚਾਹੀਦਾ ਕਿਉਂਕਿ ਉਹਨਾਂ ਦੇ ਪਰਿਵਾਰਾਂ ਨੇ ਵੀ ਉਸ ਸੜਕ ਤੋਂ ਲੰਘਣਾ ਹੈ।
ਜਿੱਥੋਂ ਤੱਕ ਦੀ ਕਾਰਵਾਈ ਦੀ ਗੱਲ ਹੈ, ਇਹ ਇੱਕ ਆਈ ਵਾਸ਼ ਸੀਗਾ। ਇਹ ਇਸ ਕਾਰਵਾਈ ਨੂੰ ਤਾਂ ਸਾਰਥਕ ਕਾਰਵਾਈ ਮੰਨਿਆ ਜਾਊਗਾ ਜੇ ਇਹ ਲਗਾਤਾਰ ਚੱਲਦੀ ਰਹੂਗੀ ਜੀ। ਅਗਰ ਇਹ ਕਾਰਵਾਈ ਸਿਰਫ ਅੱਜ ਦੇ ਕੈਂਡਲ ਮਾਰਚ ਨੂੰ ਦੇਖ ਕੇ ਕੀਤੀ ਗਈ ਹੈ, ਤਾਂ ਇਹ ਪ੍ਰਸ਼ਾਸਨ ਔਰ ਜਿਹੜੇ ਲੀਡਰ ਸਾਹਿਬਾਨ ਨੇ ਉਹਨਾਂ ਦੇ ਉੱਪਰ ਇੱਕ
ਰੋ
ਕੀ ਇਹ ਰੈਗੂਲਰ
ਸੋਚ।
ਸਨੀ, ਰੋਟੀ ਦੇ ਪੁਲਾਂ ਤੋਂ ਲੈ ਕੇ ਰੋਟੀ ਦੇ ਪੁਲਾਂ ਤੋਂ ਲੈ ਕੇ ਬੋਣਾ ਗੇਟ ਦਲੱਦੇ ਹੋ।
ਦੇਖੋ ਜੀ, ਮੈਂ ਤਾਂ ਉਹੀ ਕਿਹਾ ਜੀ, ਇਹ ਤਾਂ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ। ਅਸੀਂ ਉਹਨਾਂ ਨੂੰ ਇੱਕ ਇੱਕ ਚੀਜ਼ ਸਮਝਾਉਣਾ, ਫਿਰ ਉਹ ਅਸੀਂ ਉਹਨਾਂ ਦੀ ਜਗ੍ਹਾ ਤੇ ਆ ਜਾਂਦੇ ਹਾਂ, ਫਿਰ ਉਹਨਾਂ ਦੀ ਕੀ ਲੋੜ ਹੈ? ਅਸੀਂ ਉਹਨਾਂ ਨੂੰ ਚੁਣ ਕੇ ਭੇਜਦੇ ਹਾਂ, ਉਹ ਪੜ੍ਹੇ ਲਿਖੇ ਨੇ, ਐਗਜ਼ਾਮ ਦੇ ਕੇ ਕੁਰਸੀਆਂ ਤੇ ਬੈਠੇ ਨੇ। ਸਾਡੇ ਲੀਡਰ ਸਾਹਿਬਾਨ ਨੂੰ ਅਸੀਂ ਚੁਣਿਆ, ਆਪਣੀ ਆਵਾਜ਼ ਦੇ ਲਈ ਚੁਣਿਆ ਨਾ ਜੀ। ਅਸੀਂ ਉਹਨਾਂ ਨੂੰ ਦੱਸਣਾ ਵੀ ਡਿਵਾਈਡਰ ਬਣਾ ਦਿਓ, ਇਹ ਬਣਾ ਦਿਓ, ਉਹ ਐਕਸਪਰਟ ਨੇ ਜੀ, ਉਹ ਦੱਸਣ ਉਹ ਕੀ ਕਰਨਾ ਹੈਗਾ।
ਤੁਸੀਂ ਇਹ
ਕਿਸ ਤਰ੍ਹਾਂ ਕਿਸ ਤਰ੍ਹਾਂ ਲੱਗ ਰਿਹਾ ਵੀ ਜਿਵੇਂ ਹੁਣ ਦੁਕਾਨਦਾਰ ਸਮਾਨ ਬਾਹਰ ਰੱਖ ਰਹੇ ਨੇ, ਵੀ ਉਹਨਾਂ ਨੂੰ ਵੀ ਪਤਾ ਹੀ ਹੈ ਵੀ ਅ- ਅਸੀਂ ਅਨਗਿਲ ਲੀਗਲ ਚੱਲ ਰਹੇ ਹਾਂ, ਵੀ ਇਹ ਪ੍ਰਸ਼ਾਸਨ ਦੀ ਲੋੜ ਕਿਉਂ ਪਈ ਹੈਗੀ, ਵੀ ਦੁਕਾਨਦਾਰ ਆਪ ਹੀ ਕਿਉਂ ਨਹੀਂ ਸਮਝਦਾਰ ਹੈਗੇ?
ਸਰ ਦੇਖੋ, ਪ੍ਰਸ਼ਾਸਨ ਦੇਖੋ ਜੀ, ਪ੍ਰਸ਼ਾਸਨ ਸੁੱਤਾ ਪਿਆ ਜੀ, ਕਾਰਵਾਈ ਨਹੀਂ ਕਰ ਰਿਹਾ।
ਉੱਚੀ ਰੱਖੋ।
ਅਗਰ ਅਗਰ ਪ੍ਰਸ਼ਾਸਨ ਕਾਰਵਾਈ ਲਗਾਤਾਰ ਕਰੇ ਤਾਂ ਲੋਕ ਵੀ ਸਾਥ ਦੇਣਗੇ ਅਤੇ ਲੋਕਾਂ ਨੂੰ ਵੀ ਅਸੀਂ।
ਨਾਭਾ ਦੇ ਬਾਜ਼ਾਰਾਂ ਦੇ ਵਿੱਚ ਵੀ ਅਹ, ਦੁਕਾਨਾਂ ਦੁਕਾਨਦਾਰਾਂ ਦਾ ਸਮਾਨ ਬਾਹਰ ਹੈ।
ਤਾਂ ਦੇਖੋ ਜੀ, ਅੱਜ ਦਾ ਮੁੱਦਾ ਸਰਕੂਲਰ ਰੋਡ ਨਾਲ ਸੰਬੰਧਿਤ ਹੈ, ਕਿਉਂਕਿ ਉਹ ਖੂਨੀ ਰੋਡ ਹੈ, ਬਹੁਤ ਤੇਜ਼ ਰਫ਼ਤਾਰੀ ਹੁੰਦੀ ਹੈ, ਤਾਂ ਮੈਂ ਉਸ ਮੁੱਦੇ ਤੇ ਕੇਂਦਰਿਤ ਰਹਿ ਕੇ ਗੱਲ ਕਰ ਰਿਹਾ ਕਿ।
ਹੂੰ।
ਕਿ ਇੱਥੇ ਬਾਈਪਾਸ ਬਣਨਾ ਚਾਹੀਦਾ। ਕਾਰਨ ਇਹ ਸੀ ਕਿ ਬਹੁਤ ਹੈਵੀ ਟ੍ਰੈਫਿਕ ਇੱਥੇ ਲੰਘ ਰਹੀ ਹੈ ਸ਼ਹਿਰ ਦੇ ਵਿੱਚੋਂ, ਤੇ ਸ਼ਹਿਰ ਦੀ ਇਸ ਰਿੰਗ ਰੋਡ ਦਾ, ਇਸ ਸਰਕੂਲਰ ਰੋਡ ਜਿਹਨੂੰ ਅਸੀਂ ਕਹਿੰਦੇ ਹਾਂ, ਇਹਦੀ ਕਪੈਸਿਟੀ ਇੰਨੀ ਨਹੀਂ ਹੈ ਕਿ ਐਡੇ ਵੱਡੇ ਹੈਵੀ ਵਹੀਕਲਸ ਦੋ ਜਿਹੜੇ ਇੱਥੇ ਮਾਰਗ ਜਿਹੜੇ ਲੁਧਿਆਣੇ ਤੋਂ ਜਾ ਰਿਹਾ ਹੈ, ਇੱਕ ਗੋਬਿੰਦਗੜ੍ਹ ਤੋਂ ਆ ਰਿਹਾ, ਮਲੇਰਕੋਟਲਾ ਹੈ, ਪਟਿਆਲਾ ਹੈ, ਸੰਗਰੂਰ ਹੈ, ਉਹ ਸਾਰੇ ਸ਼ਹਿਰ ਦੇ ਵਿੱਚੋਂ ਲੰਘਣ। ਸ਼ਹਿਰ ਦਾ ਆਪਣਾ ਟ੍ਰੈਫਿਕ ਹੈ ਤੇ ਇਹਨਾਂ ਜਿਹੜੇ ਮਾਰਗਾਂ ਤੋਂ ਚਾਰੋਂ ਪਾਸੋਂ ਸਾਡੇ ਸ਼ਹਿਰ ਨੂੰ ਘੇਰੇ ਨੇ, ਇਹਦਾ ਟ੍ਰੈਫਿਕ ਆ ਰਿਹਾ। ਸੋ ਇਹਦੇ ਕਰਕੇ ਪਿਛਲੇ ਤੁਸੀਂ ਜੇ ਦਸ ਕੁ ਦਿਨ ਲੈ ਲਈਏ ਤਾਂ ਤਿੰਨ ਮੌਤਾਂ ਹੋ ਚੁੱਕੀਆਂ ਨੇ ਸ਼ਹਿਰ ਦੇ ਵਿੱਚ। ਸੋ ਇੱਕ ਨੌ ਸਾਲ ਦਾ ਬੱਚਾ ਹੈ, ਦੋ ਹੋਰ ਮੌਤਾਂ ਹੋ ਚੁੱਕੀਆਂ, ਤਿੰਨ ਦੇ ਵਿੱਚੋਂ ਦੋ ਆਪਣੇ ਪਰਿਵਾਰਾਂ ਦੀਆਂ ਇਕਲੌਤੀਆਂ ਸੰਤਾਨਾਂ ਸੀ। ਸੋ ਬਹੁਤ ਵੱਡਾ ਭਾਰੀ ਦੁੱਖ ਹੈ ਸ਼ਹਿਰ ਨੂੰ, ਉਹਨਾਂ ਪਰਿਵਾਰਾਂ ਨੂੰ। ਸੋ ਇਹ ਦੁੱਖ ਨੂੰ ਅਸੀਂ ਦੇਖਦੇ ਹੋਏ ਪ੍ਰਸ਼ਾਸਨ ਜਿਹੜਾ ਸੁੱਤਾ ਹੋਇਆ ਉਹਨੂੰ ਜਗਾਉਣ ਦੇ ਵਾਸਤੇ ਅਸੀਂ ਇੱਕ ਉਪਰਾਲਾ ਕੀਤਾ ਹੈ, ਇਹ ਕੈਂਡਲ ਮਾਰਚ ਕੱਢ ਰਹੇ ਹਾਂ ਕਿ ਜਿੱਥੇ ਨਾ ਸਿਰਫ ਇੱਕ ਸ਼ਰਧਾਂਜਲੀ ਹੋਏਗੀ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਨੇ ਆਪਣੇ ਉਹਨਾਂ ਬੱਚਿਆਂ ਨੂੰ, ਉਹਨਾਂ ਔਰਤਾਂ ਨੂੰ, ਉਹਨਾਂ ਬਜ਼ੁਰਗਾਂ ਨੂੰ ਜਿਨ੍ਹਾਂ ਦੀ ਜਾਨ ਗਈ ਹੈ, ਪਰ ਇੱਕ ਸੁੱਤੀ ਪ੍ਰਸ਼ਾਸਨ ਨੂੰ ਜਗਾਉਣ ਲਈ ਸਾਡਾ ਇੱਕ ਉਪਰਾਲਾ ਛੋਟਾ ਜਿਹਾ ਇਹ ਵੀ ਹੈ।
ਇਹਨਾਂ ਸਾਹਿਬ, ਗੱਲ ਐਵੇਂ, ਤੁਸੀਂ ਕੱਲ ਸੰਘਰਸ਼ ਕੀਤਾ ਹੈਗਾ ਪ੍ਰਸ਼ਾਸਨ ਨਾਲ ਰਲ ਕੇ, ਸਾਫ ਸਫਾਈ ਦਾ ਵੀ ਹੈ, ਜਿਹੜਾ ਕਬਜ਼ਾ ਹੋਇਆ ਸੀਗਾ ਨਜਾਇਜ਼ ਉਹ ਵੀ ਚੁਕਵਾਇਆ ਹੈਗਾ, ਤੇ ਇਹ ਦੁਕਾਨਦਾਰਾਂ ਦੀ ਕਿਤੇ ਗਲਤੀ ਨਹੀਂ ਹੈ ਜੀ ਇਹ ਵੀ ਇਹ?
ਦੇਖੋ, ਮਲਟੀ ਫਲੋਂਗ ਜਿਹੜੀ ਹੈ ਐਕਟੀਵਿਟੀ, ਇਹ ਜਿਹੜੀ ਹੈ ਕੰਟੀਨਿਊ ਰਹਿਣੀ ਚਾਹੀਦੀ ਹੈ। ਅਸੀਂ ਕਹੀਏ ਕਿ ਇੱਕ ਤਰੀਕੇ ਨਾਲ ਇਹ ਸਾਰੇ ਜਿਹੜੀ ਚੀਜ਼ ਚੱਲ ਰਹੀ ਹੈ, ਜਿਹੜੀਆਂ ਦੁਰਘਟਨਾਵਾਂ ਹੋ ਰਹੀਆਂ, ਇਹਦਾ ਹੱਲ ਹੋ ਜਾਏਗਾ, ਉਹ ਨਹੀਂ ਹੋਣਾ।
ਹਾਂਜੀ
ਕਬਜ਼ੇ ਹੋਏ ਨੇ, ਦੋਨੋਂ ਪਾਸੇ ਹੋਏ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਲੋਕਾਂ ਨੂੰ ਵੀ ਸੋਚਣਾ ਚਾਹੀਦਾ ਕਿ ਘੱਟੋ ਘੱਟ ਅਸੀਂ ਰਸਤਾ ਖੁੱਲ੍ਹਾ ਛੱਡੀਏ ਤਾਂ ਕਿ ਜਿਹੜੀ ਟ੍ਰੈਫਿਕ ਆ ਉਹਦੇ ਵਿੱਚ ਕੋਈ ਵਿਘਨ ਨਾ ਪਵੇ। ਪਰ ਉਹਨੂੰ ਦੇਖਣਾ ਕਿਹਨੇ ਹੈ? ਉਹਨੂੰ ਦੇਖਣਾ ਤਾਂ ਪ੍ਰਸ਼ਾਸਨ ਨੇ ਹੀ ਹੈ ਨਾ। ਜਦੋਂ ਪ੍ਰਸ਼ਾਸਨ ਸੁੱਤਾ ਪਿਆ ਤਾਂ ਲੋਕਾਂ ਨੇ ਤਾਂ ਕਬਜ਼ੇ ਕਰਨੇ ਨੇ। ਲੋਕ ਕੌਣ ਖਾਲੀ ਥਾਂ ਨੂੰ ਛੱਡਦਾ ਹੈ?
ਕਈ ਕੱਲ ਸੁਣਿਆ ਗਿਆ ਜੀ ਸੂਤਰਾਂ ਮੁਤਾਬਕ ਵੀ ਅਹ, ਗਰੀਬਾਂ ਦੀਆਂ ਰੇਹੜੀਆਂ ਤੇ ਪੰਜਾ ਪੀਲਾ ਪੰਜਾ ਚੱਲਿਆ ਹੈਗਾ, ਅਮੀਰਾਂ ਦੇ ਨਹੀਂ ਚੱਲਿਆ ਹੈਗਾ।
ਦੇਖੋ, ਉਹ ਪ੍ਰਸ਼ਾਸਨ ਨੇ ਦੇਖਣਾ। ਸਾਡੇ ਵੱਲੋਂ ਤਾਂ ਇਹ ਹੈ ਕਿ ਜਿਹੜਾ ਕਬਜ਼ੇ ਹੋਏ ਹੋਏ ਨੇ, ਜਿਹੜੀਆਂ ਖਾਲੀ ਥਾਵਾਂ ਤੇ ਜਿਹੜੀ ਟ੍ਰੈਫਿਕ ਰੋਕਣ ਦੇ ਵਿੱਚ ਅੜਚਣ ਆ ਰਹੀ ਹੈ, ਉਹ ਸਾਰੀਆਂ ਖਾਲੀ ਹੋਣੀਆਂ ਚਾਹੀਦੀਆਂ। ਉਹ ਚਾਹੇ ਗਰੀਬ ਦੀ ਹੈ ਚਾਹੇ ਅਮੀਰ ਦੀ ਹੈ, ਸਭ ਦੀ ਹੋਣੀ ਚਾਹੀਦੀ ਹੈ। ਇਹ ਗਲਤ ਗੱਲ ਹੈ ਜੇ ਕਿਸੇ ਗਰੀਬ ਦੀ ਹੋਈ ਹੈ ਤੇ ਕਿਸੇ ਅਮੀਰ ਤੋਂ ਡਰ ਕੇ ਜਾਂ ਉਹ ਤੋਂ ਪੈਸੇ ਲੈ ਕੇ ਅਸੀਂ ਉਹਨੂੰ ਛੱਡਿਆ, ਉਹ ਬਿਲਕੁਲ ਗਲਤ ਹੈ। ਉਸ ਤੇ ਬਰਾਬਰ ਦੀ ਕਾਰਵਾਈ ਹੋਣੀ ਚਾਹੀਦੀ ਹੈ, ਉੱਥੋਂ ਵੀ ਥਾਂ ਖਾਲੀ ਹੋਣੀ ਚਾਹੀਦੀ ਹੈ।
ਇਹ ਸਾਹਿਬ, ਇਹ ਸੜਕ ਦਾ ਕੀ ਨਾਮ ਰੱਖਿਆ ਗਿਆ?
ਦੇਖੋ, ਖੂਨੀ ਸੜਕ ਰੱਖਿਆ ਜੀ, ਲੋਕਾਂ ਨੇ ਹੀ ਰੱਖਿਆ ਇਹ। ਜਿਨ੍ਹਾਂ ਦੇ ਮਾਵਾਂ ਦੇ ਬੱਚੇ ਗਏ ਨੇ, ਜਿਨ੍ਹਾਂ ਪਰਿਵਾਰਾਂ ਦੇ ਬੱਚੇ ਗਏ ਨੇ ਜਾਂ ਜਿਨ੍ਹਾਂ ਪਰਿਵਾਰਾਂ ਦੇ ਜੀ ਗਏ ਨੇ, ਉਹ ਹੋਰ ਕੀ ਨਾਂ ਦੇਣਗੇ ਇਹਨੂੰ? ਉਹਨਾਂ ਦੇ ਦਿਲ ਚੋਂ ਉੱਠਦੀ ਹੂਕ ਨੇ ਇਸ ਨੂੰ ਜਿਹੜਾ ਨਾਂ ਦਿੱਤਾ, ਉਹ ਖੂਨੀ ਸੜਕ ਦਾ ਨਾਂ ਦਿੱਤਾ।
ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ, ਇਹਦੇ ਬਾਰੇ ਤੁਹਾਡਾ ਕੀ?
ਉੱਚੀ ਗੱਲ ਜਿਹੜੀ ਹੈ।
ਇਹਦੇ ਵਿੱਚ ਇਹ ਹੈ, ਪੱਤਾ ਬਾਗ ਕਲੋਨੀ ਦੇ ਅਸੀਂ ਵਸਨੀਕ ਹਾਂ। ਇੱਥੇ ਅਸੀਂ ਕਈ ਵਾਰੀ ਐਡਮਿਨਿਸਟ੍ਰੇਸ਼ਨ ਨੂੰ ਰਿਪਰੈਜ਼ੈਂਟੇਸ਼ਨਾਂ ਦੇ ਚੁੱਕੇ ਹਾਂ ਆਪਣੇ ਵੱਲੋਂ ਵੀ ਇੱਥੇ ਸੜਕ ਦੇ ਆਲੇ ਦੁਆਲੇ ਜਿਹੜੀ ਹੈ ਫੁੱਟਪਾਥ ਬਣਾਈ ਜਾਵੇ। ਇਹਦੇ ਬਾਰੇ ਐਸਡੀਐਮ ਨੂੰ ਵੀ ਮਿਲੇ ਸੀਗੇ, ਮਿਊਨਿਸਪੈਲਿਟੀ 'ਚ ਵੀ ਮਿਲੇ ਸੀ। ਐਸਡੀਐਮ ਨੇ ਪੀਡਬਲਿਊ ਡੀ ਐਕਸੀਅਨ ਨੂੰ ਮਾਰਕ ਕੀਤਾ ਸੀ ਵੀ ਇੱਥੇ ਫੁੱਟਪਾਥ ਬਾਰੇ ਇਹਨਾਂ ਦੇ ਵਿਚਾਰ ਸੁਣੇ ਜਾਣ। ਉਹਨਾਂ ਨੇ ਸੁਣਿਆ ਵੀ, ਪਰੰਤੂ ਕੀਤਾ ਕੁਛ ਨਹੀਂ। ਫਿਰ ਜਦੋਂ ਨਵੀਂ ਕਹਿੰਦੇ ਜਦੋਂ ਨਵੀਂ ਸੜਕ ਬਣਨਗੀ ਤਾਂ ਅਸੀਂ ਧਿਆਨ ਰੱਖਾਂਗੇ, ਪਰੰਤੂ ਉਹਨਾਂ ਨੇ ਸੜਕ ਬਣ ਗਈ। ਕਹਿੰਦੇ, ਮੈਂ ਕਿਹਾ ਜੀ ਹੁਣ ਸੜਕ ਬਣ ਰਹੀ ਹੈ, ਹੁਣ ਤਾਂ ਇਹਨੂੰ ਬਣਾ ਦਿਓ। ਕਹਿੰਦੇ ਕਹਿੰਦੇ ਜੀ ਨਹੀਂ, ਇਹ ਕਹਿੰਦੇ ਜਦੋਂ ਸੜਕ ਬਣ ਜੂਗੀ ਨਾ ਫਿਰ ਬਾਅਦ ਦੇ ਵਿੱਚ ਦੇਖਾਂਗੇ। ਮੈਂ ਕਿਹਾ ਬਾਅਦ ਦੇ ਵਿੱਚ ਕਿਉਂ? ਕਹਿੰਦੇ ਨਹੀਂ, ਅਸੀਂ ਬਾਅਦ ਦੇ ਵਿੱਚ ਦੇਖਾਂਗੇ। ਬਾਅਦ ਦੇ ਵਿੱਚ ਕੋਈ ਨਹੀਂ ਬਣੀ। ਲੋਕਾਂ ਨੇ ਸਾਰੀ ਫੁੱਟਪਾਥ ਜਿਹੜੀ ਹੈ ਮਿੱਟੀ ਪਾ ਕੇ ਪੱਕੀ ਕੰਸਟਰਕਸ਼ਨ ਕਰਕੇ ਦੱਬੀ ਹੋਈ ਹੈ, ਜਿਹਦੇ ਕਿ ਨਾ ਕੋਈ ਸਾਈਕਲ ਦਾ ਸਾਈਕਲ ਵਾਲੇ ਨੂੰ, ਪੈਦਲ ਵਾਲੇ ਨੂੰ, ਸਕੂਟਰ, ਕੋਈ ਥਾਂ ਨਹੀਂ ਹੈ ਵੀ ਜਿਹੜਾ ਆਰਾਮ ਨਾਲ ਕਲੋਨੀ, ਆਲੇ ਦੁਆਲੇ ਬਹੁਤ ਕਲੋਨੀਆਂ ਨੇ ਇਹਦੇ ਵੀ ਨਾਲ ਲੰਘ ਜਾਣ, ਜਿਹਦੇ ਕਰਕੇ ਇਹ ਐਕਸੀਡੈਂਟ ਵਾਪਰਦੇ ਨੇ, ਕਿਉਂਕਿ ਐਡਮਿਨਿਸਟ੍ਰੇਸ਼ਨ ਅਧਿਕਾਰੀ ਕੋਈ ਸੁਣਨ ਨੂੰ ਤਿਆਰ ਹੀ ਨਹੀਂ ਹੈ, ਨਾ ਕੋਈ ਕੰਮ ਕਰਨ। ਸਾਡੇ ਕੋਲ ਐਪਲੀਕੇਸ਼ਨਾਂ ਵੀ ਪਈਆਂ ਜਿਹੜੀਆਂ ਐਸਡੀਐਮ ਨੂੰ ਦਿੱਤੀਆਂ ਹੋਈਆਂ।
ਗੋਇਲ ਸਾਹਿਬ, ਜਿਵੇਂ ਲੱਗ ਰਿਹਾ ਸੀਗਾ ਵੀ ਪਟਿਆਲਾ ਗੇਟ ਰੇਹੜੀਆਂ ਲੱਗਦੀਆਂ ਸੀਗੀਆਂ, ਉਹ ਕਾਲਜ ਗਰਾਊਂਡ ਲਵੇ ਸ਼ਿਫਟ ਕੀਤੀਆਂ ਗਈਆਂ ਨੇ, ਉਹ ਫੁੱਟਪਾਥ ਦੇ ਉੱਪਰ ਖੜੀਆਂ ਨੇ, ਠੀਕ ਹੈ, ਉਹ ਪ੍ਰਸ਼ਾਸਨ ਕਿਉਂ ਨਹੀਂ ਦੇਖ ਰਿਹਾ?
ਹਾਂ, ਉਹ ਗਲਤ ਹੈ, ਗਲਤ ਹੈ ਉਹ, ਕਿਉਂਕਿ ਫੁੱਟਪਾਥ ਤਾਂ ਲੋਕਾਂ ਦੇ ਚੱਲਣ ਵਾਸਤੇ ਬਣਾਈ ਗਈ ਹੈ, ਨਾ ਕਿ ਪੈਦਲ ਸਾਈਕਲ।
ਥੋੜੇ ਦਿਨ ਪਹਿਲਾਂ ਇੱਕ ਐਕਸੀਡੈਂਟ ਵੀ ਹੋਇਆ ਉੱਥੇ।
ਇੱਥੇ ਵੀ ਐਕਸੀਡੈਂਟ ਹੋਇਆ, ਉਹ ਇਸੇ ਕਰਕੇ ਹੁੰਦੇ ਆ ਕਿਉਂਕਿ ਫੁੱਟਪਾਥ ਨਹੀਂ ਹੈ ਇੱਥੇ। ਤੁਸੀਂ ਆਲੇ ਦੁਆਲੇ ਸਾਰੀ ਸੜਕ ਦਾ ਮੁਆਇਨਾ ਕਰਾਓ, ਸਾਰਾ ਦਿਨ ਇੱਥੇ ਐਸਡੀਐਮ ਵੀ ਲੰਘਦੇ ਨੇ, ਅਧਿਕਾਰੀ ਵੀ ਲੰਘਦੇ ਨੇ, ਮਤਲਬ ਕਿਉਂ ਨਹੀਂ ਦੇਖਦੇ? ਲੋਕਾਂ ਨੇ ਮਿੱਟੀ ਪਾ ਕੇ ਸੜਕ ਤੱਕ ਦੱਬੀ ਹੋਈ ਹੈ ਜਗ੍ਹਾ, ਕਿਉਂਕਿ ਜਦੋਂ ਕਿ ਜਿਹੜੀ ਫੁੱਟਪਾਥ ਹੋਵੇ ਤਾਂ ਪਾਣੀ ਜਿਹੜਾ ਨਾਲੀ 'ਚ ਜਾਣਾ ਚਾਹੀਦਾ, ਪਰੰਤੂ ਪਾਣੀ ਜਿਹੜਾ ਲੋਕਾਂ ਨੇ ਸੜਕ ਦੇ ਉੱਤੇ ਡੋਲ੍ਹਿਆ ਤਾਂ ਕਿ ਸੜਕ ਵੀ ਜਲਦੀ ਟੁੱਟ ਜਾਵੇ। ਉਹਦੇ ਕਰਕੇ ਇਹ ਜਿਹੜੇ ਐਕਸੀਡੈਂਟ ਦਾ ਮੇਨ ਕਾਰਨ ਹੈ ਵੀ ਤਾਂ ਫੁੱਟਪਾਥ ਬਣਨੀ ਚਾਹੀਦੀ ਹੈ, ਜਿੱਥੇ ਕਿ ਲੋਕਾਂ ਨੂੰ ਚੇਤਾਇਆ ਜਾਵੇ, ਉਹਨਾਂ ਐਡਮਿਨਿਸਟ੍ਰੇਸ਼ਨ ਨੂੰ ਚੇਤਾਇਆ ਜਾਵੇ ਵੀ ਤਾਂ ਫੁੱਟਪਾਥ ਜ਼ਰੂਰੀ ਹੈ ਬਣਾਉਣਾ। ਥੂਹੀ ਰੋਡ ਤੇ ਵੀ ਪੱਕੀ ਫੁੱਟਪਾਥ ਬਣੀ ਹੋਈ ਹੈ, ਜਿੱਥੇ ਹੀ ਬੜੀ ਸੜਕ ਬਣਦੀ ਹੈ ਫੁੱਟਪਾਥ ਬਹੁਤ ਜ਼ਰੂਰੀ ਹੈ ਤਾਂ ਕਿ ਪੈਦਲ ਸਵਾਰ, ਸਾਈਕਲ ਸਵਾਰ ਜਿਹੜਾ ਹੈਗਾ ਆਰਾਮ ਨਾਲ ਉੱਥੇ ਗੁਜ਼ਰ ਸਕੇ। ਪਰੰਤੂ ਉਹ ਹੈ ਨਹੀਂ, ਇਹ ਟ੍ਰੈਫਿਕ ਬਹੁਤ ਜ਼ਿਆਦਾ ਦਿਨੋਂ ਦਿਨ ਵੱਧਦਾ ਜਾ ਰਿਹਾ, ਪਰੰਤੂ ਕੋਈ ਸੁਣਨ ਨੂੰ ਤਿਆਰ ਨਹੀਂ ਹੈ।
ਹੋ ਗਈ। ਨਜਾਇਜ਼ ਕਬਜ਼ੇ ਨੇ ਜਿਹੜੇ ਰੇਹੜੀਆਂ ਵਗੈਰਾ ਜਾਂ ਹੋਰ ਕੋਈ ਵੀ ਨੇ, ਬਹੁਤ ਜ਼ਿਆਦਾ ਹੋ ਗਿਆ। ਪ੍ਰਸ਼ਾਸਨ ਇਸ ਵੱਲ ਕੋਈ ਵੀ ਧਿਆਨ ਨਹੀਂ ਦੇ ਰਿਹਾ। ਪ੍ਰਸ਼ਾਸਨ ਨੂੰ ਚਾਹੀਦਾ ਕਿ ਇਸ ਰੋਡ ਦੇ ਉੱਤੇ ਦੀ ਟ੍ਰੈਫਿਕ ਨੂੰ ਕਿਸੇ ਨਾ ਦੂਸਰੇ ਪਾਸੇ ਤੋਂ ਜਾਂ ਇੱਕ ਜਗ੍ਹਾ ਤੇ ਲਈ ਡਿਵਰਟ ਕਰਨਾ ਚਾਹੀਦਾ, ਰੋਟੀ ਦੇ ਪੁਲਾਂ ਤੋਂ ਕਰ ਦੇਣ ਜਾਂ ਜਿੱਥੇ ਵੀ ਕਰਨ, ਤੇ ਪ੍ਰੋਪਰ ਤੌਰ ਦੇ ਉੱਤੇ ਜਿਹੜੀਆਂ ਰੇਹੜੀਆਂ ਨੇ ਜਾਂ ਹੋਰ ਨਜਾਇਜ਼ ਕਬਜ਼ੇ ਨੇ, ਇਹਨਾਂ ਨੂੰ ਸਖਤੀ ਨਾਲ ਦੂਰ ਕਰਿਆ ਜਾਵੇ ਤਾਂ ਕਿ ਕੀਮਤੀ ਜਾਨਾਂ ਦਾ ਬਚਾਅ ਹੋ ਸਕੇ। ਤੇ ਨਾਲ ਹੀ ਜਿਹੜੇ ਅਵਾਰਾ ਪਸ਼ੂ ਫਿਰਦੇ ਨੇ, ਉਹਨਾਂ ਦਾ ਵੀ ਪ੍ਰਸ਼ਾਸਨ ਨੂੰ ਇੰਤਜ਼ਾਮ ਕਰਨਾ ਚਾਹੀਦਾ, ਉਹ ਵੀ ਬਹੁਤ ਹੀ।
ਕਈ।
ਬੇਸ਼ਕੀਮਤੀ ਜਾਨਾਂ ਲਈ ਬਹੁਤ ਖਤਰਨਾਕ।
ਕਈ ਮਹਿਕਮੇ ਦੀਆਂ ਗੱਡੀਆਂ ਇਸ ਰੋਡ ਦੇ ਉੱਪਰੋਂ ਲੰਘਦੀਆਂ ਨੇ, ਵੀ ਕੀ ਉਹਨਾਂ ਦੀ ਨਜ਼ਰ ਨਹੀਂ ਪੈਂਦੀ ਜੀ ਇਸ ਚੀਜ਼?
ਨਹੀਂ, ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਨੇ ਉਹ ਤਾਂ ਸਿਰਫ ਕੀ ਹੈ, ਆਪਣੀ ਤਨਖਾਹ ਤੱਕ ਹੀ ਮਤਲਬ ਰੱਖਦੇ ਨੇ। ਉਹਨਾਂ ਨੂੰ ਆਮ ਪਬਲਿਕ ਨਾਲ ਕੁਝ ਨਹੀਂ ਹੈਗਾ। ਕੋਈ ਮਰੇ, ਕੋਈ ਕੁਝ ਵੀ ਹੋਵੇ, ਉਹ ਤਾਂ ਆਪਣਾ ਦੇਖਦੇ ਨੇ ਵੀ ਅਸੀਂ ਗੱਡੀ ਜਾ ਰਹੇ ਹਾਂ, ਹੂਟਰ ਵਜਾਉਂਦੇ ਟੈਂ ਟੈਂ ਕਰਦੇ ਲੰਘ ਜਾਂਦੇ ਨੇ। ਜਦ ਕਿ ਉਹਨਾਂ ਦਾ ਪ੍ਰਸ਼ਾਸਨ ਦਾ ਫਰਜ਼ ਬਣਦਾ ਹੈ ਇਹਨਾਂ ਦੇ ਨਜਾਇਜ਼ ਕਬਜ਼ਿਆਂ ਦਾ ਜਾਂ ਜੋ ਵੀ ਇਨਕਰੋਚਮੈਂਟ ਹੈ, ਮਿਊਨਿਸਪਲ ਕਮੇਟੀ ਹੈ, ਮਿਊਨਿਸਪਲ ਕਮੇਟੀ ਵਾਲੇ ਖੁਦ ਹੀ ਸਾਡੇ ਜਿਹੜੇ ਅਧਿਕਾਰੀ ਨੇ ਜਾਂ ਕੁਝ ਹੋਰ ਲੋਕ ਵੀ ਨੇ, ਉਹ ਰੇਹੜੀ ਵਾਲਿਆਂ ਤੋਂ ਪੈਸੇ ਵਗੈਰਾ ਲੈ ਕੇ ਅਨਅਧਿਕਾਰਤ ਤੌਰ ਤੇ ਰੇਹੜੀਆਂ ਕਰਵਾਈਆਂ ਜਾਂਦੀਆਂ ਨੇ। ਅਸੀਂ ਪ੍ਰਸ਼ਾਸਨ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਰੇਹੜੀਆਂ ਲਈ ਇੱਕ ਪ੍ਰੋਪਰ ਜਗ੍ਹਾ ਡਿਪਿਊਟ।
ਭੱਟੀ ਸਾਹਿਬ, ਇੱਕ ਚੀਜ਼ ਹੋਰ ਦੇਖੀ ਗਈ ਹੈ, ਜਿਵੇਂ ਪਟਿਆਲਾ ਗੇਟ ਤੋਂ ਰੇਹੜੀਆਂ ਚੁਕਾ ਕੇ ਕਾਲਜ ਗਰਾਊਂਡ ਦੇ ਵਿੱਚ ਸ਼ਿਫਟ ਕਰਾਈਆਂ ਗਈਆਂ ਸੀਗੀਆਂ, ਉਹਨਾਂ ਨੇ ਫੁੱਟਪਾਥ ਦੇ ਉੱਪਰ ਹੀ ਲਗਾ ਲਈਆਂ।
ਉਹ ਬਹੁਤ ਵੱਡਾ ਨੁਕਸਾਨਦੇਹ ਹੈ। ਅਸੀਂ ਤਾਂ ਕਈ ਵਾਰੀ ਪਹਿ- ਪਹਿਲਾਂ ਵੀ ਨਗਰ ਕੌਂਸਲ 'ਚ ਵੀ ਕਹਿ ਚੁੱਕੇ ਹਾਂ, ਹੁਣ ਵੀ ਅਸੀਂ ਮੀਟਿੰਗ ਦੇ ਵਿੱਚ ਇਹ ਮੁੱਦਾ ਉਠਾਇਆ। ਅਸੀਂ ਪ੍ਰਸ਼ਾਸਨ ਤੋਂ, ਡੀਸੀਈ ਮੈਡਮ ਤੋਂ ਤੇ ਐਸਡੀਐਮ ਮੈਡਮ ਤੋਂ ਬੇਨਤੀ ਕਰਦੇ ਹਾਂ ਕਿ ਜਿਹੜੀ ਉੱਥੇ ਕਾਲਜ ਗਰਾਊਂਡ ਦੇ ਲਵੇ ਰੇਹੜੀਆਂ ਨੇ, ਉਹਨਾਂ ਨੂੰ ਉੱਥੋਂ ਸ਼ਿਫਟ ਕਰਕੇ ਜਿਹੜਾ ਪਾਰਬਤੀ ਖੋਖੇ ਦੇ ਨਜ਼ਦੀਕ ਜਗ੍ਹਾ ਖਾਲੀ ਪਈ ਹੈ, ਉੱਥੇ ਸ਼ਿਫਟ ਕਰੀਆਂ ਜਾਣ, ਤਾਂ ਕਿ ਉਹਨਾਂ ਦਾ ਰੁਜ਼ਗਾਰ ਦਾ ਵੀ ਕੋਈ ਇਫੈਕਟ ਨਾ ਪਵੇ ਤੇ ਲੋਕਾਂ ਦੇ ਵੀ ਜਾਨ ਮਾਲ ਦੀ ਰਾਖੀ ਹੋ ਸਕੇ।
ਜਿਹੜਾ ਕੈਂਡਲ ਮਾਰਚ ਕੱਢਿਆ ਜਾ ਰਿਹਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਕਿ ਅੱਗੇ ਆਪਾਂ ਇਹਨਾਂ ਤੋਂ ਹੋਰ ਸੁਧਾਰ ਕਰਕੇ ਕਿਵੇਂ ਅੱਗੇ ਚੱਲਣਾ, ਇਹਦੇ 'ਚ ਵੀ ਸਹਿਯੋਗ ਕਰਨਾ ਸਭ ਨੇ। ਤੇ ਇੱਕ ਆਹ ਜਿਹੜੀਆਂ ਆਖਿਰ ਮੋਮਬੱਤੀਆਂ ਨੇ, ਇਹ ਲਾ ਕੇ ਅਸੀਂ ਇਸੇ ਤਰੀਕੇ ਨਾਲ ਲੈ ਕੇ
ਸਾਡਾ ਨੌ ਸਾਲ ਦਾ ਬੱਚਾ ਚਲਾ ਗਿਆ।
ਦੋ
ਪ੍ਰਸ਼ਾਸਨ ਵੱਲੋਂ ਕੱਲ ਕੱਢੇ ਗਏ ਜੀ, ਸਮਾਨ ਚੁਕਾਇਆ ਗਿਆ, ਟ੍ਰੈਫਿਕ ਦੀ ਸ- ਸਮੱਸਿਆ ਹੱਲ ਕੀਤੀ ਗਈ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਹੈ ਜੀ, ਉਹ ਤਾਂ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਕੈਂਡਲ ਮਾਰਚ ਰੱਖਿਆ ਹੋਇਆ, ਨਾਲ ਦੀ ਨਾਲ ਇਹਨਾਂ ਨੇ ਥੜੇ ਥੁੜੇ ਜਿਹੇ ਤੋੜੇ ਨੇ, ਬੋਰਡ ਬੂਟ ਜੇ ਪਰਾਂ ਕਰਾਏ ਨੇ। ਲੇਕਿਨ ਐ ਨਹੀਂ, ਮੇਰਾ ਤਾਂ ਹੁਣ ਬੱਚਾ ਮੁੜਦਾ ਨਹੀਂ, ਮੇਰਾ ਕੱਲਾ ਕੱਲਾ ਬੇਟਾ ਸੀ। ਅਸੀਂ ਚਾਹੁੰਦੇ ਹਾਂ ਚਲੋ ਕੱਲ ਨੂੰ ਕਿਸੇ ਹੋਰ ਦਾ ਨਾ ਜਾਵੇ, ਵੀ ਜਿੱਥੇ ਜਿੱਥੇ ਜ਼ਿਆਦਾ ਟ੍ਰੈਫਿਕ ਹੈ ਉੱਥੇ ਐਟਲੀਸਟ ਇਹ ਬੱਤੀਆਂ ਦਾ ਲਗਾ ਸਕਦੇ ਨੇ, ਸਪੀਡ ਬ੍ਰੇਕਰ ਤਾਂ ਬਣਾ ਹੀ ਸਕਦੇ ਨੇ। ਹੋਰ ਤਾਂ ਸਾਡੀ ਕੋਈ ਡਿਮਾਂਡ ਹੈ ਹੀ ਨਹੀਂ।
ਨਾਭਾ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.